ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਸਮੇਂ ਦਾ ਟਾਈਮ ਹੈ, ਤਕਰੀਬਨ ਸਵੇਰ ਦੇ 11:30 ਹੋ ਚੁੱਕੇ ਨੇ। ਸਾਨੂੰ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਲਾਉਣਾ ਬੋਰ। ਤੁਹਾਨੂੰ ਪਤਾ ਵੀ ਲਾਈਨ ਕੱਢੀ ਆ ਉੱਥੇ ਤੇ ਹੁਣ ਚੱਕਣਾ ਹੈ ਆਪਾਂ ਸਮਾਨ। ਸਮਾਨ ਦਾ ਵੀ ਕਾਫੀ ਲੰਮਾ ਪ੍ਰੋਸੈਸ ਹੋ ਜੂ, ਤਿੰਨ ਚਾਰ ਜਣੇ ਆ, ਤਿੰਨ ਟਰਾਲੀਆਂ ਲੈ ਕੇ ਆਏਂਗੇ। ਪੈਪ 45 ਦਾ ਪੈਪ ਨੇ ਬਾਈ, ਫਿਰ ਹੋਰ ਸਮਾਨ ਹੋ ਜੂਗਾ, ਮਸ਼ੀਨ ਹੋ ਜੂ, ਦੋ ਟਰੈਕਟਰਾਂ ਮਗਰ ਦੋ ਦੋ ਚੀਜ਼ਾਂ ਪੈ ਕੇ ਜਾਣਗੀਆਂ। ਕਾਫੀ ਸਮਾਨ ਹੈਗਾ ਤੇ ਸ਼ਾਮਾਂ ਪੈ ਜਾਣਗੀਆਂ ਇੱਥੇ ਹੀ। ਤੇ ਵਾਹਿਗੁਰੂ ਸੁੱਖ ਰੱਖੇ, ਬਾਬਾ ਖਵਾਜਾ ਪੀਰ ਤੰਦਰੁਸਤੀ ਬਖਸ਼ੇ। ਤੇ ਬੋਰ 330 ਤੇ ਲਾਵਾਂਗੇ ਆਪਾਂ। ਆਹ ਗਿਆ, ਆਹ ਬੋਰ ਵੀ 330 ਤੇ ਲਾਇਆ। ਤੇ ਦਿਖਾਉਣਾ ਤੁਹਾਨੂੰ ਅੱਗੇ ਕਿਵੇਂ ਸਿਸਟਮ ਹੈ ਇਹਨਾਂ ਦਾ, ਕਿਵੇਂ ਚਲਾਉਂਦੇ ਨੇ ਤੇ ਕਿਸ ਤਰ੍ਹਾਂ ਪੈਪ ਕੱਲਾ ਕੱਲਾ ਲੱਦਣਗੇ। ਚਾਰ ਜਾਣੇ ਅਸੀਂ ਤੇ ਕੱਲੀ ਕੱਲੀ ਟਰਾਲੀ ਲਾ ਲਾ ਭਰ ਭਰ ਉਧਰ ਸਾਈਡ ਤੇ ਕੱਢੀ ਜਾਵਾਂਗੇ ਫਿਰ। ਮਿਹਨਤ ਵਾਲਾ ਕੰਮ ਆ ਕਾਫੀ, ਟਾਈਮ ਤਾਂ ਲੱਗਣਾ ਹੀ ਹੈ ਨਾ। ਆਓ ਦਿਖਾਉਣਾ ਤੁਹਾਨੂੰ, ਮਿਲਦੇ ਆ। ਬਣੇ ਰਹੋ ਬਲੌਗ ਨਾਲ, ਬਹੁਤ ਵਧੀਆ ਬਲੌਗ ਹੋਊਗਾ। ਇਹ ਵੀ ਦੇਖਣ ਵਾਲੀਆਂ ਚੀਜ਼ਾਂ ਨੇ, ਕਿਵੇਂ ਡੂੰਘੇ ਪਾਣੀ ਹੋ ਗਏ, ਕਿਵੇਂ ਬੋਰ ਲਾਉਣੇ ਔਖੇ ਨੇ, ਕਿੰਨੇ ਕੁ ਖਰਚ ਹੁੰਦੇ ਨੇ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਬਾਈ ਵੀ ਤੁਹਾਡੇ ਨਾਲ ਦੱਸਿਓ ਵੀ ਕਿੰਨਾ ਡੂੰਘਾ ਪਾਣੀ ਹੈ, ਕਿੱਥੇ ਤੁਹਾਡੇ ਪੱਤਣ ਤੇ ਪਾਣੀ ਚੱਕਦੇ ਹੋ, ਕਿਹੜੀ ਪੱਤਣ ਦਾ ਪਾਣੀ ਵਰਤਦੇ ਹੋ, ਤੁਸੀਂ ਵੀ ਦੱਸਿਓ ਬਾਈ ਜ਼ਰੂਰ। ਤੇ ਅਸੀਂ ਵੀ ਤੁਹਾਨੂੰ ਸਾਰੇ ਹਰੇਕ ਗੱਲ ਦੱਸਦੇ ਰਹਾਂਗੇ। ਬਣੇ ਰਹੋ ਬਲੌਗ ਨਾਲ, ਧੰਨਵਾਦ ਜੀ। ਆਓ ਜੀ ਮਿਲਦੇ ਹਾਂ। ਹਾਂਜੀ, ਦੋ ਟਰੈਕਟਰ ਲੈ ਕੇ ਆਏ ਆਪਾਂ। ਅੱਜ ਦਾ ਬਲੌਗ ਜਿਹੜਾ ਬਣਾਉਣਾ ਜੋਤਰੇ ਆਈਫੋਨ ਨਾਲ ਬਣਾਉਂਗਾ ਮੈਂ। ਤੇ ਐਂ ਕੱਲੇ ਕੱਲੇ ਪੈਪ ਆਉਣਗੇ ਬਾਈ, ਧਰਨਗੇ ਸਾਰੇ। ਤੇ 45 ਪੈਪ ਧਰਨੇ ਨੇ ਇਸ ਤਰ੍ਹਾਂ ਕੱਲਾ ਕੱਲਾ ਕਰਕੇ। ਪੈਰ ਪੂਰ ਵੱਜਣ ਤੇ ਦੇਖ ਕੇ ਰੱਖਿਓ ਬਾਈ, ਕਾਹਲੀ ਚੰਗਾ, ਗੌਰ ਨਾਲ। ਇਸ ਤਰ੍ਹਾਂ ਕੱਲਾ ਕੱਲਾ ਪੈਪ ਟਿਕੂਗਾ ਬਾਈ। ਡੂੰਘਾ ਬੋਰ ਕਰਾ ਲਾ ਵੇ, ਝੋਨੇ ਬਿਨ ਸਰਨਾ ਨਹੀਂ। ਮੱਸੀ ਮੋਟਰ ਲਾ ਲਾ ਵੇ, ਝੋਨੇ ਬਿਨ ਸਰਨਾ ਨਹੀਂ। ਇਹ ਗਾਣੇ ਆਏ ਸੀ ਬਾਈ 2005-6 ਚ। ਉਦੋਂ ਬਹੁਤ ਚਾਅ ਹੁੰਦਾ ਸੀ ਮੱਸੀ ਮੋਟਰ ਲਾਵਾਂਗੇ, ਪਰ ਹੁਣ ਪਤਾ ਲੱਗਦਾ ਵੀ ਮੱਸੀ ਮੋਟਰ, ਉਦੋਂ ਐ ਨਹੀਂ ਪਤਾ ਸੀ ਵੀ ਇੱਕ ਲਖਤ ਇੰਨਾ ਡੂੰਘਾ ਪਾਣੀ ਵਗ ਜੂਗਾ ਤੇ ਇੰਨਾ ਡੂੰਘਾ ਪਾਣੀ ਵਗ ਜੂਗਾ। ਉਦੋਂ 130-30 ਫੁੱਟ ਬੋਰ ਲਾ ਲਏ ਤੇ ਹੁਣ ਪਤਾ ਲੱਗਦਾ ਵੀ ਜੇ ਉਦੋਂ ਡੂੰਘੇ ਲਾਏ ਹੁੰਦੇ। ਤਕਰੀਬਨ ਹੁਣ ਜੇ 500 ਵਾਲਾ ਬੋਰ ਲਾਉਣਾ ਪਲਾਸਟਿਕ ਦਾ ਮਾਲ ਪਾ ਕੇ ਤਾਂ 1.25 ਲੱਖ, 1.5 ਲੱਖ ਰੁਪਏ ਚ ਨਿਬੜਦਾ ਬੋਰ। ਵਿੱਚ ਹੀ ਆਪਣੇ ਲਾਈਨ ਪਾਉਣ ਦਾ, ਆਪਾਂ ਲਾਉਣਾ 330 ਵਾਲਾ ਬੋਰ, ਵਿੱਚ ਹੀ ਲਾਈਨ ਪਵਾਈ ਦਾ, ਵਿੱਚ ਹੀ ਬੋਰ ਲਵਾਈ ਦਾ ਤੇ ਵਿੱਚ ਹੀ ਸਾਰੇ ਖਰਚ ਖੁਰਚ ਲਾ ਕੇ ਆਪਣਾ 2.5 ਲੱਖ ਚ ਨਿਬੜੂਗਾ, ਵਿੱਚ ਹੀ ਖੇਲ ਬਣਵਾਈ ਦਾ। ਬਹੁਤ ਮਹਿੰਗਾਈ ਦੇ ਜ਼ਮਾਨਾ ਆ ਗਿਆ ਬਾਈ।
ਤੇ ਇਹ ਮੁੰਡਾ ਸੀਰਾ ਸਾਡੇ ਪਿੰਡ ਦਾ ਹੀ ਆ ਬਾਈ। ਤੁਹਾਨੂੰ ਪਹਿਲਾਂ ਵੀ ਸਾਡੇ ਗਵਾਂਢ ਚ ਲਾਇਆ ਸੀ, ਬੋਰ ਦਿਖਾਇਆ ਸੀ। ਜਿੰਨੇ ਬੋਰ ਨੇ ਸਾਡੇ ਸਾਰੇ ਇਹੀ ਕਰਦਾ ਬਾਈ। ਵਧੀਆ ਮੁੰਡਾ, ਵਧੀਆ ਗੌਰ ਨਾਲ ਕਰਦਾ ਕੰਮ ਪੂਰਾ। ਤੇ ਤੁਹਾਨੂੰ ਇਹਦਾ ਨੰਬਰ ਵੀ ਦੇਵਾਂਗੇ। ਮਸ਼ੀਨ ਨਵੀਂ ਇਹਦੇ ਕੋਲ, ਸਮਾਨ ਵੀ ਨਵਾਂ ਸਾਰਾ। ਤੇ ਕੱਲਾ ਕੱਲਾ ਪਾਈਪ ਐਂ ਜਾਊਗਾ, ਦੇਖ ਲਓ ਜੀ। ਫਿਰ ਸਾਰਾ ਕੱਲਾ ਕੱਲਾ ਜਿਹੜਾ ਬਾਹਰੇ ਪਏ ਨੇ ਤਾਂ ਛੇਤੀ ਟਿਕ ਜਾਂਦੇ ਨੇ, ਹਜੇ ਵਿੱਚੋਂ ਕੱਢਣਾ ਸਮਾਨ ਜੀ। ਦੇਖੋ, ਕੱਲਾ ਕੱਲਾ ਪਾਈਪ ਵਿੱਚੋਂ ਕੱਢਣਾ। ਜੇ ਐਂ ਬਾਹਰੇ ਪਏ ਨੇ ਫਿਰ ਤਾਂ ਬਿੰਦੇ ਟਿਕ ਜਾਂਦੇ। ਉਹ ਸੀਰੇ ਮੈਂ ਤਾਂ ਨਹੀਂ ਬਾਹਰੇ ਪਏ ਹੋਣੇ, ਮਖਾਂ ਫਿਰ ਤਾਂ ਟਿਕ ਜਾਂਦੇ, ਵਿੱਚੋਂ ਕੱਢਣ ਦਾ ਟਾਈਮ ਲਾ, ਵਿੱਚੋਂ ਕੱਢਣ ਦਾ ਟਾਈਮ ਲਾ ਰਿਹਾ, ਬਾਹਰੋਂ ਤਾਂ ਮੈਂ ਉਹਦੀ ਟਿਕ ਜਾਂਦੇ। ਹਾਂ, ਠੀਕ ਹੈ। ਬੰਦ ਤੇ ਪੈਰ ਨਾ ਬਾਈ ਬਣੇ ਦੇ ਲਈ ਵਿੱਚ। ਹੋਰ ਜੇ ਬਾਹਰੇ ਪਏ ਹੁੰਦੇ ਫਿਰ ਤਾਂ ਅਸੀਂ ਘੰਟੇ 'ਚ ਧਰ ਕੇ ਲੈ ਜਾਂਦੇ ਬਾਈ। ਇਹ ਕੱਢਣੇ ਨੇ ਪੈਪ ਵਿੱਚੋਂ, ਸਾਮਾਂ ਹੋ ਜਾਣੀਆਂ ਨੇ ਵਿੱਚੋਂ, ਕੱਲਾ ਕੱਲਾ ਪਾਈਪ ਕੱਢਦੇ ਨੇ। ਕੁਛ ਤਾਂ ਪਏ ਨੇ ਬਾਹਰੇ, ਕੁਛ ਉਧਰੋਂ ਧਰ ਲਏ ਪੰਜ ਸੀ ਤੇ ਦੂਜੇ 25 ਪੈਪ ਵਿੱਚ ਨੇ। ਜਿਹੜਾ ਇੰਜਣ ਹੈ ਇਹਦੇ ਉੱਤੇ, ਮਸ਼ੀਨ ਦੇ ਉੱਤੇ, ਇਹ ਹੈਗਾ ਗਾ ਐਂਟਰ ਟਰੈਕਟਰ ਦਾ, ਦੋ ਸਿਲੰਡਰ। ਤੇ ਬਾਈ ਡੂੰਘੇ ਬੋਰ ਲੱਗਦੇ ਨੇ, ਮਾੜਾ ਤਾਂ ਇੰਜਣ ਵੀ ਨਹੀਂ ਕੰਮ ਕਰਦਾ ਮਸ਼ੀਨ ਤੇ। ਜਿਹੜਾ ਅਸੀਂ ਥਾਂ ਤੇ ਖੜ੍ਹੇ ਆਂ ਬਾਈ, ਇਹ ਲੌਂਗੋਵਾਲ ਦੀ ਧਰਤੀ ਹੈ। ਜਿਹੜੇ ਭੱਠੇ ਨੇ ਮੰਡੇਰਾਂ ਤੇ ਲੌਂਗੋਵਾਲ ਦੇ ਵਿਚਾਲੇ, ਉਸ ਜਗ੍ਹਾ ਤੇ ਖੜ੍ਹੇ ਆਂ। ਤੁਹਾਨੂੰ ਰੋਡ ਚੱਲਦਾ ਵੀ ਦਿਖਾ ਦਈਏ। ਰੋਡ ਦੇ ਉੱਪਰ ਹੀ ਖੜ੍ਹੇ ਆਂ ਅਸੀਂ ਤੇ ਉੱਪਰ ਖੜ੍ਹੇ ਆਂ ਜਮਾਂ ਰੋਡ ਦੇ। ਜਾਣਦੇ ਨੇ ਮੁੰਡੇ ਜਿਹੜੇ ਬਲੌਗ ਦੇਖਦੇ ਨੇ, ਹੱਥ ਖੜ੍ਹਾ ਕਰਕੇ ਲੰਘੇ ਨੇ ਵਿਚਾਰੇ। ਜਿਹੜੀ ਸਾਗ ਵਾਲੀ ਸਰ੍ਹੋਂ ਆ, ਆਹ ਬੀਜ ਬਹੁਤ ਪ੍ਰਚਲਿਤ ਹੋਇਆ ਬਾਈ। ਇਹ ਮਾਰਚ ਤੱਕ ਰਹਿੰਦਾ, ਬੀਜ ਬਹੁਤ ਵਧੀਆ ਇਹ। ਤੇ ਸਾਗ ਵੀ ਸਵਾਦ ਬਣਦਾ ਇਹਦਾ ਤੇ ਵਾਢਾਂ ਵੀ ਦੋ ਤਿੰਨ ਦੇ ਜਾਂਦਾ ਆਹ ਬੀਜ।
ਤਕਰੀਬਨ ਤਿੰਨ ਟਰਾਲੀਆਂ ਭਰ ਗਈਆਂ ਨੇ ਪਾਈਪਾਂ ਦੀਆਂ, ਤਿੰਨ ਟਰਾਲੀਆਂ ਪਾਈਪਾਂ ਦੀਆਂ ਭਰ ਗਈਆਂ ਨੇ। ਤੇ ਆਹ ਰਹਿ ਗਿਆ ਸਮਾਨ ਭਰਨ ਵਾਲਾ ਆਪਣਾ। ਤੇ ਟਾਇਰ ਪੈਂਚਰ ਹੋ ਗਿਆ ਸੀ ਮਸ਼ੀਨ ਦਾ, ਟਾਇਰ ਫਟ ਗਿਆ ਸੀ ਖੜ੍ਹੀ ਖੜ੍ਹੀ ਦਾ, ਟਾਇਰ ਵੀ ਕੱਸਤਾ ਨਵਾਂ ਲਿਆ ਕੇ। ਤੇ ਹੁਣ ਮਸ਼ੀਨ ਕੱਢਾਂਗੇ। ਸਾਰਾ ਦਿਨ ਫੁੱਟ ਗਿਆ ਬਾਈ, 10 ਵਜੇ ਦੇ ਆਏ ਹੋਏ ਆ ਤੇ ਅੱਜ ਸ਼ਾਮ ਦੇ 3 ਵਜੇ, 3:30 ਵੱਜ ਚੁੱਕੇ ਨੇ। ਘਰ ਜਾਂਦਿਆਂ ਨੂੰ ਹਨੇਰਾ ਹੋ ਜਾਂਦਾ ਪੂਰਾ। ਜੋਤ ਵੀ ਆਏ ਤਾਂ ਹੰਬਾ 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 ਆਇਆ ਪਿਆ ਪੂਰਾ। ਬੰਦਾ ਖੜਾ ਦੇਖੀ ਜਾਂਦਾ। ਵੱਡੇ ਹੁੰਦੇ ਨੇ ਕੰਮ ਬਾਈ ਬੋਰਾਂ ਦੇ, ਬਹੁਤ ਟਾਈਮ ਲੱਗ ਜਾਂਦਾ ਥੋੜ੍ਹੇ ਥੋੜ੍ਹੇ ਨਾਲ ਹੀ। ਇਹ ਤੇਲ ਲੈ ਕੇ ਜਾਣਾ ਆਪਾਂ ਨੇ 30 ਲੀਟਰ। ਬਹੁਤ ਕੰਮ ਵੱਧ ਜਾਂਦੇ ਨੇ ਬਾਈ। ਚਲੋ ਮਹਾਰਾਜ ਨੇ ਸੁਣੀ ਹੈ, ਹੁਣ ਹੌਲੀ ਹੌਲੀ ਲੈ ਜਾਵਾਂਗੇ। ਘੰਟਾ ਡੇਢ ਘੰਟਾ ਰਾਹ 'ਚ ਲੱਗ ਜੂ, ਘੰਟੇ 'ਚ ਜਾਊਗਾ। ਕਿਉਂ ਦੋ ਦੋ ਚੀਜ਼ਾਂ ਹੋ ਜਾਣੀਆਂ, ਟਰਾਲੀ ਟਰੈਕਟਰ ਮਾਰ, ਇੱਕ ਇੱਕ ਮਾਰ, ਘੰਟਾ ਰਾਹ 'ਚ ਵੀ ਲੱਗ ਜੂਗਾ। ਘੰਟਾ ਤਾਂ ਥੋੜ੍ਹਾ ਆਮ ਗੱਲ ਹੀ ਆ, ਵੱਧ ਹੀ ਪੈਣ ਲੱਗ ਗਏ ਟਾਈਮ। ਉੱਧਰ ਬਾਈ ਮੱਝ ਲੈ ਕੇ ਆਏਗਾ। ਜਿਵੇਂ ਖੇਤਾਂ 'ਚ ਜਿੱਥੇ ਰੌਣਕ ਬਹੁਤ ਆ ਬਾਈ ਯਾਰ। ਊਂ ਆਪਦੇ ਘਰ ਵਰਗੀ ਮੌਜ ਤਾਂ ਕਿਤੇ ਨਹੀਂ ਹੁੰਦੀ ਐ। ਸਵੇਰ ਦੇ ਇੱਥੇ ਔਖੇ ਜਿਹੇ ਆ, ਚਾਹ ਪਾਣੀ ਬਿਨਾਂ ਵੀ। ਅਸੀਂ ਘਰੋਂ ਵੀ ਜੱਗ ਨਹੀਂ ਭਰਾ ਕੇ ਲਿਆਏ ਚਾਹ ਦਾ, ਐਂ ਤੇ ਵੀ ਹੁਣ ਮੁੜ ਆਵਾਂਗੇ। ਟਾਈਮ ਬਹੁਤ ਲੱਗ ਗਿਆ ਇੱਥੇ, ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਮਿੰਟ ਮਿੰਟ ਨਾਲ ਹੀ ਬਹੁਤ ਟਾਈਮ ਲੱਗ ਜਾਂਦਾ। ਇੱਧਰ ਭੱਠਾ ਬਾਈ ਨੇੜੇ, ਟਰੱਕਾਂ ਟਰੱਕ ਇੱਥੋਂ ਦੋ ਟਰੱਕ ਪਹਿਲਾਂ, ਤੀਜਾ ਟਰੱਕ ਆ ਇਹ ਅੱਜ। ਇੱਟ ਜਾ ਰਹੀ ਹੈ ਇੱਥੋਂ, ਚੰਡੀਗੜ੍ਹ ਵਗੈਰਾ ਜਾਂਦੀ ਆ ਦੂਰ ਤੱਕ। ਲੌਂਗੋਵਾਲ ਦੇ ਆਪਾਂ ਏਰੀਏ 'ਚ ਫਿਰਦੇ ਹਾਂ ਹੁਣ।
ਹੋੜਾ ਵੀ ਮਾੜਾ ਸਾਨੂੰ ਖੱਟਣਾ ਕੋਈ ਨਹੀਂ, ਰੱਖਾ ਕੱਢਣਾ।
ਮਾੜੇ ਮਗਰ ਨਹੀਂ, ਹੋੜਾ ਪਾ ਕੇ ਦੱਬ ਦੇ। ਹੋੜਾ ਪਾ ਕੇ ਮਗਰੋਂ ਦੱਬ ਦੇ।
ਬਰੀਕੀ ਕੰਮ ਹੋ ਜਾਂਦਾ ਕੰਮ ਨਾ, ਕੱਲਾ ਕੱਲਾ ਪੈਪ ਲੱਦਣਾ। ਤਿੰਨ ਟਰਾਲੀਆਂ 'ਚ ਪੈਪ ਪੈਪ ਹੀ ਲੱਦੇ ਗਏ ਨੇ। ਤੇ ਹੁਣ ਬਸ ਆਹੀ ਸਮਾਨ ਰਹਿ ਗਿਆ, ਹੁਣ ਤਾਂ ਸਮਾਨ ਇਕੱਠਾ ਕਰਨ ਵਾਲਾ ਰਹਿ ਗਿਆ। ਤੇ ਆਹ ਸਕੰਜਾ ਰਹਿ ਗਿਆ ਇਕੱਠਾ ਕਰਨ ਵਾਲਾ ਤੇ ਆਹ ਮਸ਼ੀਨ ਇਕੱਠੀ ਕਰਨ ਵਾਲੀ ਰਹਿ ਗਈ। ਤੇ ਚਲੋ, ਬੜਾ ਕੰਮ। ਆਹ ਬਾਬੇ ਦਾ ਬੋਰ ਸੀ ਜਿਹੜਾ, ਇਹ ਖੜ੍ਹ ਗਿਆ ਬਾਈ, ਬਾਬੇ ਦਾ ਬੋਰ। ਬਾਬੇ ਨੇ ਨਵਾਂ ਲਵਾ ਲਿਆ ਬੋਰ ਫਿਰ। ਕਣਕਾਂ ਕੁਣਕਾਂ ਸੋਹਣੀਆਂ ਨੇ ਇੱਧਰ ਬਾਈ, ਸੁੰਡ ਸੰਡ ਨਹੀਂ ਆ ਪੂਰਾ।
ਯਾਰ ਮਾੜਾ ਗਾਹਾਂ ਕਰ ਲਾ, ਪਤਾ ਹੈ ਹੋਰੇ ਨਾਲ ਲੱਗ ਗਈ, ਲੱਗ ਗਈ। ਆਹ ਪੱਲੜ ਨਾਲ ਲੱਗ ਗਈ ਟਰਾਲੀ ਦੇ।
ਲਿਆ ਮੈਂ ਉਹ ਪਾ ਕੇ। ਉਹ ਫੜ ਲਓ।
ਉਹ ਫੜ ਲਓ। ਹੈਂ? ਬੰਤਾ ਜਮੀ।
ਚਲੋ, ਤਾਇਆ ਫੜੀਂ।
ਆਪਾਂ ਕੰਮ।
ਆਉਂਦਾ।
ਇਹ ਜੋਤ ਨੇ ਕੰਮ ਕਢਾ ਤਾ ਤੇਰੇ ਨਾਲ।
ਖੜ੍ਹ ਜਾ ਜੋਤ, ਮੈਂ ਤੇਰੇ ਕੋਲੇ ਆਉਣਾ, 1 ਮਿੰਟ ਖੜ੍ਹ ਜਾ, ਕਰ ਲੈ
ਜੋਤ ਬਾਈ, ਢੂਹੀ ਨਾ ਦੁਖਣ ਲਾ ਲਈਂ ਫਿਰ, ਸਾਰੀ ਉਮਰ ਕੰਮ ਹੀ ਕਰਨਾ ਆਪਾਂ ਨੇ। ਮੈਨੂੰ ਪੁੱਛ ਕੇ ਦੇਖ, ਢੂਹੀ ਵਾਲਾ ਕਿੰਨਾ ਔਖਾ ਹੁੰਦਾ। ਆਪਾਂ ਵੀ ਨਾ ਬਈ ਖੇਲ ਖੂਲ ਬਣਾਵਾਂਗੇ, ਬਰੇਤੀ ਜਿਹੜੀ ਬੋਰ ਚੋਂ ਨਿਕਲੂ ਸਾਈਡ ਤੇ ਸਾਂਭੀ ਜਾਵਾਂਗੇ ਜੀ। ਚੰਗੀ ਚੰਗੀ ਬਰੇਤੀ ਸਾਂਭ ਲਾਂਗੇ ਤੇ ਉਹੀ ਬਰੇਤੀ ਆਪਣੇ ਮਿਸਤਰੀ ਲੱਗੂ ਜਦੋਂ ਕੰਮ ਦੇ ਜੂ। ਇਹ ਵੀ ਬਿਉਂਤ ਬੈਠੇ ਬੈਠੇ ਨੇ ਸੋਚੀ ਇੱਥੇ।